ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, ਇਸ ਟਾਈਮ ਅਸੀਂ ਜਗਰਾਉਂ ਦੇ ਵਿੱਚ ਬੈਠੇ ਸੀ ਦਾ ਲਰਨਿੰਗ ਵਿਲਾ ਵਾਲਿਆਂ ਦੇ। ਮੈਂ ਆਪਣੇ ਨਾ ਚੈਨਲ ਦਾ ਤੀਜਾ ਪੋਡਕਾਸਟ ਕਰ ਰਿਹਾ। ਇਹ ਕੋਈ ਇੰਟਰਵਿਊ ਨਹੀਂ ਹੋਊਗੀ, ਇਹਦੇ ਵਿੱਚ ਖੁੱਲੇ ਸਵਾਲ ਹੋਣਗੇ ਵੀ ਜਿਹੜੇ ਜਿਹੜੇ ਵੀ ਆਪਾਂ ਪੁੱਛ ਸਕਦੇ ਹਾਂ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸ ਦਿੰਨਾ ਬਈ ਇਹ ਇੱਕੋ ਛੱਤ ਥੱਲੇ ਤੁਹਾਨੂੰ ਕਿੰਨੇ ਹੀ ਕੋਰਸ ਮਿਲ ਜਾਣਗੇ, ਨਾ ਕਿ ਇਕੱਲਾ ਆਈਲੈਟਸ, ਨਾ ਕਿ ਇਕੱਲੇ ਤੁਹਾਡੇ ਇੱਥੇ ਵੀਜ਼ੇ ਲੱਗਣਗੇ, ਹੋਰ ਵੀ ਕਈ ਕੋਰਸ ਆ। ਮੈਂ ਭੈਣ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਐਡਰੈਸ ਕੀ ਹੈ ਭੈਣੇ ਇਹਦਾ ਜਿਹੜਾ ਮੇਨ?
ਆਪਣਾ ਐਡਰੈਸ ਹੈਗਾ ਗਰੇਵਾਲ ਮਾਰਕੀਟ ਦੇ ਵਿੱਚ ਆਪਣਾ ਇੰਸਟੀਚਿਊਟ ਹੈ, the learning villa, Grewal market, opposite SSP office, Jagraon.
ਤੇ ਇਹ ਐਡਰੈਸ ਹੈ ਜੀ ਇਹਨਾਂ ਦਾ। ਤੇ ਭੈਣੇ, ਕਿਹੜੇ ਕਿਹੜੇ ਕੋਰਸ ਇੱਥੇ ਹੁੰਦੇ ਆ ਵੀ ਜਿਹੜੇ ਮੰਨ ਕੇ ਚੱਲੋ ਕਈ ਆਈਲੈਟਸ ਨਹੀਂ ਕਰਨਾ, ਬਾਹਰ ਨਹੀਂ ਜਾਣਾ ਚਾਹੁੰਦਾ ਕੋਈ ਸਟੂਡੈਂਟ, ਇੱਥੇ ਜਿਹੜਾ ਮੰਨ ਕੇ ਚੱਲੋ ਵੀ ਕੰਮ ਸ਼ੁਰੂ ਕਰਨਾ, ਕਿਹੜੇ ਕਿਹੜੇ ਕੋਰਸ ਤੁਸੀਂ ਇੱਕੋ ਛੱਤ ਦੇ ਥੱਲੇ ਕਰਾ ਦਿੰਦੇ ਹੋ?
ਆਪਣੇ ਕੋਲੇ ਲਾਈਕ ਇੰਸਟੀਚਿਊਟ 6 ਸਾਲ ਤੋਂ ਚੱਲ ਰਿਹਾ, ਜਿਹਦੇ ਵਿੱਚ ਅਸੀਂ ਪਹਿਲਾਂ ਆਇਲਸ ਦੀਆਂ ਸਰਵਿਸਿਜ਼, ਨੈਨੀ ਕੋਰਸ, ਗ੍ਰਾਮਰ ਦੀਆਂ ਕਲਾਸਿਸ, ਇਹ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀ। ਬਟ ਹੁਣ ਜਿੱਦਾਂ ਕਿ ਆਇਲਸ ਦੇ ਵਿੱਚ ਬਹੁਤ ਸਾਰੇ ਚੇਂਜਸ ਆਏ ਨੇ ਵੀਜ਼ਾਸ ਨੂੰ ਲੈ ਕੇ, ਹਨਾ, ਕਿ ਸਪਾਊਸ ਨਹੀਂ ਜਾ ਸਕਦਾ ਨਾਲ ਜਾਂ ਹੋਰ ਬਹੁਤ ਪ੍ਰੋਬਲਮਸ ਨੇ, ਤਾਂ ਉਹਦਾ ਕਰਕੇ ਹੁਣ ਬੱਚਿਆਂ ਦਾ ਰੁਝਾਨ ਬਹੁਤ ਘਟ ਰਿਹਾ ਆਇਲਸ ਵੱਲ। ਤਾਂ ਮੋਸਟਲੀ ਜਿਹੜੀਆਂ ਕੁੜੀਆਂ ਹੈਗੀਆਂ ਨੇ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ ਕਰਨ ਲਈ, ਜਾਂ ਕਹਿ ਲਓ ਵੀ ਉਹ ਬਿਲਕੁਲ ਵਿਹਲੀਆਂ ਨੇ, ਉਹਨਾਂ ਨੂੰ ਆਇਲਸ ਨਹੀਂ ਕਰ ਪਾ ਰਹੀਆਂ ਕਿਉਂਕਿ ਪੈਸੇ ਨਹੀਂ ਲਗਾ ਸਕਦੀਆਂ ਫੈਮਿਲੀਜ਼, ਹਨਾ। ਤਾਂ ਅਸੀਂ ਇੱਥੇ ਸਾਰੇ ਕੋਰਸਸ ਸ਼ੁਰੂ ਕੀਤੇ ਨੇ, ਜਿੱਦਾਂ ਕਿ ਸਿਲਾਈ ਕਢਾਈ ਦਾ ਕੋਰਸ ਹੋ ਗਿਆ, ਸਲੂਨ ਦੇ ਕੋਰਸਸ ਹੋ ਗਏ, ਅੱਜ ਕੱਲ੍ਹ ਬੱਚੇ ਨੇਲ ਐਕਸਟੈਂਸ਼ਨ ਦਾ ਕੋਰਸ ਬਹੁਤ ਕਰ ਰਹੇ ਆ, ਤਾਂ ਉਹ ਸਾਰੇ ਕੋਰਸਸ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੇ।
ਸਾਰੇ ਮਿਲ ਜਾਣਗੇ?
ਹਾਂਜੀ, ਸਾਰੇ।
A to Z ਬਈ ਸਾਰੇ ਕੋਰਸ ਜਿੰਨੇ ਵੀ ਤੁਹਾਨੂੰ ਦੱਸੇ ਆ, ਉਹ ਸਾਰੇ ਕੋਰਸ ਇੱਥੇ ਇੱਕੋ ਛੱਤ ਤੇ ਤੁਹਾਨੂੰ ਮਿਲ ਜਾਣੇ ਆ। ਤੇ ਭੈਣੇ, ਮੈਨੂੰ ਨਾ ਵੀਰਾ ਦੱਸਦਾ ਸੀਗਾ ਬਈ ਜਦੋਂ ਤੁਸੀਂ ਸ਼ੁਰੂ ਕੀਤਾ ਨਾ, ਵੀ ਤੁਸੀਂ ਇਕੱਲਿਆਂ ਨੇ ਸ਼ੁਰੂ ਕੀਤਾ ਹੈ।
ਜੀ, ਬਿਲਕੁਲ।
ਤੇ ਇਹਦੇ ਵਿੱਚ ਵੀ ਕਿੰਨਾ ਇਹਦਾ ਹੌਸਲਾ ਕਿਵੇਂ ਪਿਆ ਵੀ ਇਕੱਲੇ ਸ਼ੁਰੂ ਕਰਨਾ, ਕਿਉਂਕਿ ਇਕੱਲਿਆਂ ਨੂੰ ਸ਼ੁਰੂ ਕਰਨਾ ਪਹਿਲਾਂ ਵੀ ਮੁੰਡਿਆਂ ਵਾਸਤੇ, ਚਲੋ ਮੁੰਡਿਆਂ ਵਾਸਤੇ ਵੀ ਔਖਾ ਹੁੰਦਾ, ਤੇ ਤੁਸੀਂ ਕੁੜੀ ਹੋ ਕੇ ਵੀ ਕਿਵੇਂ ਇਕੱਲਿਆਂ ਨੇ ਕਿਵੇਂ ਸ਼ੁਰੂ ਕੀਤਾ ਇੰਨੇ ਟਾਈਮ?
ਜੀ, ਐਕਚੁਅਲੀ ਮੈਂ ਜਿੱਦਾਂ ਮੈਂ ਆਪਣੀ ਪਲੱਸ 2 ਕੰਪਲੀਟ ਕੀਤੀ ਹੈ ਨਾ, ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਤਾਂ ਮਿਡਲ ਕਲਾਸ ਫੈਮਿਲੀਜ਼ ਦੇ ਵਿੱਚ ਆਪਾਂ ਨੂੰ ਪਤਾ ਵੀ ਇੱਕ ਬੰਦਾ ਕਮਾਉਂਦਾ ਹੈ ਤੇ ਬਾਕੀ ਸਾਰੇ ਖਾਂਦੇ ਆ ਪਿੱਛੇ, ਹੈ ਨਾ, ਜਿਨ੍ਹਾਂ ਦੇ ਕੋਲੇ ਕੋਈ ਖੇਤੀਬਾੜੀ ਨਹੀਂ ਆ, ਸਾਧਨ ਨਹੀਂ ਆ ਕੋਈ ਕਮਾਈ ਦਾ ਜ਼ਿਆਦਾ ਵੱਡਾ। ਤਾਂ ਮੈਂ ਆਪਣੀ ਪਲੱਸ 2 ਤੋਂ ਬਾਅਦ ਮੈਂ ਆਇਲਸ ਕੀਤੀ ਆਪ, ਠੀਕ ਆ। ਤਾਂ ਉਸ ਟਾਈਮ ਤੇ ਮੈਨੂੰ ਬੜੇ ਆਪਣਿਆਂ ਨੇ ਬਹੁਤ ਸਾਰੀਆਂ ਹੋਪਸ ਦਿੱਤੀਆਂ ਕਿ ਤੂੰ ਇਹ ਚੀਜ਼ ਕਰ, ਆਪਾਂ ਤੇਰੇ ਨਾਲ ਆ, ਤੈਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਅਸੀਂ ਤੈਨੂੰ ਇੱਥੇ ਤੱਕ ਲੈ ਕੇ ਜਾਵਾਂਗੇ, ਹਨਾ। ਤਾਂ ਇੱਕ ਟਾਈਮ ਆਇਆ ਵੀ ਜਿੱਥੇ ਮੇਰੇ ਸਾਰੇ ਸੁਪਨੇ ਟੁੱਟ ਗਏ, ਵੀ ਜਿੱਥੇ ਕਿਸੇ ਨੇ ਬਾਂਹ ਨਹੀਂ ਫੜੀ, ਠੀਕ ਆ। ਇੱਕ ਵਾਰ ਹੌਸਲਾ ਦਿੱਤਾ, ਸੁਪਨੇ ਦਿਖਾਏ, ਫਿਰ ਉਹ ਤੋੜ ਦਿੱਤੇ, ਹਨਾ। ਉਹਦੇ ਤੋਂ ਬਾਅਦ ਫਿਰ ਮਨ ਦੇ ਵਿੱਚ ਆਇਆ ਵੀ ਨਹੀਂ, ਕਿਸੇ ਤੇ ਆਸ ਨਹੀਂ ਲਾਉਣੀ, ਜੋ ਕਰਨਾ ਆਪਣੀ ਮਿਹਨਤ ਨਾਲ ਕਰਨਾ। ਉਸ ਤੋਂ ਬਾਅਦ ਫਿਰ ਮੈਂ ਜੌਬ ਕੀਤੀ 4 ਸਾਲ। ਚੰਡੀਗੜ੍ਹ ਵੀ ਜੌਬ ਕੀਤੀ ਆ ਮੈਂ, ਜਲੰਧਰ ਦੇ ਵਿੱਚ ਵੀ ਆਇਲਸ ਇੰਸਟੀਚਿਊਟ ਦੇ ਵਿੱਚ ਹੀ ਜੌਬ ਕੀਤੀ ਆ। ਤਾਂ ਜੌਬ ਕਰਨ ਦੇ ਬਾਅਦ ਇਹ ਹੁੰਦਾ ਸੀਗਾ ਵੀ ਜੋ ਰਿਜ਼ਲਟ ਆ ਰਿਹਾ ਬੱਚਿਆਂ ਦੇ, 8.5 ਬੈਂਡ ਕਹਿ ਦੇਣਾ ਖੇਡ ਹੁੰਦੀ ਆ। ਮੇਰੇ ਕੋਲੇ ਸਟੂਡੈਂਟਸ ਦੇ 8.5 ਬੈਂਡ ਰਾਈਟਿੰਗ ਦੇ ਵਿੱਚੋਂ, ਸਪੀਕਿੰਗ ਦੇ ਵਿੱਚੋਂ ਬੜੇ ਬੱਚਿਆਂ ਦੇ ਆਏ ਆ। ਤਾਂ ਜਦੋਂ ਰਿਜ਼ਲਟ ਆਉਂਦਾ ਸੀਗਾ ਤਾਂ ਨਾਮ ਬਣ ਜਾਂਦਾ ਸੀ ਇੱਕ ਇੰਸਟੀਚਿਊਟ ਦਾ ਜਿੱਥੇ ਅਸੀਂ ਜੌਬ ਕਰਦੇ ਸੀ, ਹਨਾ। ਤਾਂ ਟੀਚਰਸ ਨੂੰ ਕੋਈ ਉਹਦੀ ਵੈਲ ਗੁੱਡ ਨਹੀਂ ਮਿਲਦੀ ਹੁੰਦੀ ਸੀਗੀ ਕਿ ਹਾਂਜੀ, ਟੀਚਰ ਦਾ ਇਹਦੇ ਵਿੱਚ ਕੋਈ ਹੌਸਲਾ ਦੇਣਾ ਬੱਚੇ ਨੂੰ, ਹਨਾ। ਤੇ ਉਹਦੇ ਵਿੱਚ ਕੀ ਹੁੰਦਾ ਸੀਗਾ, ਫਿਰ ਮੈਂ ਸੋਚਿਆ ਵੀ ਜਦੋਂ ਮੇਰੇ ਕੋਲ ਕੁਆਲਿਟੀਜ਼ ਹੈਗੀਆਂ ਨੇ, 4 ਤੋਂ 5 ਸਾਲ ਦਾ ਐਕਸਪੀਰੀਅੰਸ ਹੈਗਾ, ਕਿਉਂ ਨਾ ਮੈਂ ਆਪਣਾ ਕੁਝ ਸਟਾਰਟਅਪ ਕਰਾਂ।
ਤਾਂ ਇਹਦੇ ਵਿੱਚ ਮੈਨੂੰ ਨਾ ਇੱਕ ਆਫਰ ਮਿਲੀ, ਕਿਸੇ ਨੇ ਇਦਾਂ ਹੀ ਇੰਸਟੀਚਿਊਟ ਸਟਾਰਟ ਕੀਤਾ, ਕਹਿੰਦੇ ਕਿ ਤੁਸੀਂ ਉਹਨੂੰ ਮੈਨੇਜ ਕਰ ਸਕਦੇ ਹੋ? ਤਾਂ ਮੈਂ ਕਿਹਾ ਮੈਂ ਇੱਕ ਮਹੀਨਾ ਚਲਾ ਕੇ ਦੇਖਦੀ ਹਾਂ, ਅਗਰ ਇਹ ਹੋ ਪਾਇਆ ਤਾਂ ਮੈਂ ਜ਼ਰੂਰ ਕਰੂੰਗੀ। ਤਾਂ ਮੈਨੂੰ ਇੱਕ ਮਹੀਨੇ ਦੇ ਵਿੱਚ ਬਹੁਤ ਅੱਛਾ ਰਿਜ਼ਲਟ ਮਿਲਾ। ਮੈਂ ਇਦਾਂ ਹੀ ਕਰਦੇ ਕਰਦੇ ਸਟਾਰਟ ਕਰਤਾ। ਫਿਰ ਉਹ ਬੰਦੇ ਦੇ ਮਨ 'ਚ ਵੀ ਲਾਲਚ ਆਇਆ ਵੀ ਇਹਨਾਂ ਨੇ ਬਹੁਤ ਅੱਛਾ ਸਟਾਰਟ ਕਰਤਾ, ਕਿਉਂ ਨਾ ਇਹਨਾਂ ਨੂੰ ਪਰੇਸ਼ਾਨ ਕੀਤਾ ਜਾਏ, ਰੈਂਟ ਵਧਾ ਦਿੱਤਾ ਬਿਲਡਿੰਗ ਦਾ, ਕਦੇ ਸਟਾਫ ਨੂੰ ਪਰੇਸ਼ਾਨ ਕਰਨਾ, ਉਹ ਸਾਰਾ ਕੁਝ ਦੇਖਦੇ ਹੋਏ ਫਿਰ ਮੈਂ ਕੁਝ ਸੇਵਿੰਗ ਕੀਤੀ, ਜਗ੍ਹਾ ਚੇਂਜ ਕੀਤੀ, ਹੁਣ ਸਾਰਾ ਕੁਝ ਆਪਣਾ ਬਣਾਇਆ।
ਸਾਰਾ ਕੁਝ ਤੁਹਾਡਾ।
ਤਾਂ ਹੁਣ ਮੈਨੂੰ 6 ਸਾਲ ਤੋਂ, ਪਿਛਲੇ 6 ਸਾਲ ਤੋਂ ਮੇਰਾ ਇੰਸਟੀਚਿਊਟ ਚੱਲ ਪਿਆ।
6 ਸਾਲ ਤੋਂ ਇੱਥੇ ਹੀ, 6 ਸਾਲ ਤੋਂ?
ਇੱਥੇ ਹੁਣ ਨਵੀਂ ਲੋਕੇਸ਼ਨ ਤੇ ਇਹਨੂੰ ਸਾਲ ਹੋ ਚੁੱਕੇ। ਇਸ ਤੋਂ ਪਹਿਲਾਂ ਭੰਡਾਰੀ ਮਾਰਕੀਟ ਦੇ ਵਿੱਚ ਇੰਸਟੀਚਿਊਟ ਹਾਂਜੀ, ਉੱਥੇ ਸੀ।
ਇਸ ਤੋਂ ਪਹਿਲਾਂ ਉੱਥੇ ਸੀ? ਜੀ, ਇੱਥੇ ਇਹਨਾਂ ਦਾ ਇੰਸਟੀਚਿਊਟ ਹੁਣ ਸਾਲ ਸਾਲ ਤੋਂ ਇੱਥੇ ਹੈ ਜੀ।
ਬਿਲਕੁਲ।
ਭੈਣੇ, ਇੱਕ ਨਾ ਚਲੋ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਚਲੋ ਆਫ ਕੈਮਰਾ ਮੈਂ ਤੁਹਾਨੂੰ ਸਵਾਲ ਚਲੋ ਨਹੀਂ ਇਹ ਕੀਤਾ ਨਾ, ਮੇਰੇ ਹੁਣ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਮੈਨੂੰ ਯਾਦ ਆ ਗਿਆ ਬਈ ਆਪਾਂ ਨਾ ਵੱਡੇ ਵੱਡੇ ਆਈਲੈਟਸ ਵਾਲੇ ਇੰਸਟੀਚਿਊਟਾਂ ਦੇ ਉੱਤੇ ਪੋਸਟਰ ਲੱਗੇ ਦੇਖਦੇ ਵੀ ਘੱਟੋ ਘੱਟ 6, 6.5, 7 ਬੈਂਡਾਂ ਦੀ ਗਾਰੰਟੀ।
ਜੀ ਬਿਲਕੁਲ।
ਇਹ ਗਾਰੰਟੀ ਸੱਚੀ ਹੁੰਦੀ ਹੈ ਜਾਂ ਕਿਵੇਂ, ਇਹ ਸਟੂਡੈਂਟ ਤੇ ਡਿਪੈਂਡ ਕਰਦਾ ਵੀ ਉਹ ਇੰਨੇ ਬੈਂਡ ਲੈ ਸਕਦਾ ਜਾਂ ਨਹੀਂ ਲੈ ਸਕਦਾ?
ਇਹਦੇ ਵਿੱਚ ਪਤਾ ਹੈ ਵੀਰੇ, ਗਰੰਟੀ ਜੇ ਆਪਾਂ ਕਹੀਏ ਤਾਂ ਆਪਾਂ ਕਿਸੇ ਦੀ ਗਰੰਟੀ ਨਹੀਂ ਲੈ ਸਕਦੇ। ਮੈਂ ਕਹਾਂ ਮੇਰੇ 8 ਬੈਂਡ ਆ ਜਾਣਗੇ, ਮੈਂ ਸ਼ੋਰ ਨਹੀਂ ਉਸ ਚੀਜ਼ ਨੂੰ ਲੈ ਕੇ, ਹਨਾ। ਇਹਦੇ ਵਿੱਚ ਇੱਕ ਜੈਨੂਅਨ ਟ੍ਰਿਕਸ ਹੁੰਦੀਆਂ ਨੇ ਕੀ ਤੁਹਾਨੂੰ ਪੜਾਇਆ ਜਾਂਦਾ। ਮੇਰੇ ਕੋਲੇ ਬਹੁਤ ਸਾਰੇ ਟੀਚਰ ਸਟੂਡੈਂਟ ਇਦਾਂ ਦੇ ਆਉਂਦੇ ਆ ਜੀ, ਅਸੀਂ ਆਇਲਸ ਕਰ ਲਈ ਆ, ਸਾਡੇ 6 ਬੈਂਡ ਸਕੋਰ ਆ ਗਿਆ, ਬਟ ਜਦੋਂ ਮੈਂ ਉਹਨਾਂ ਨੂੰ ਗ੍ਰਾਮਰ ਦੇ ਰਿਲੇਟਡ ਕੋਈ ਕੁਐਸਚਨ ਪੁੱਛਦੀ ਆ, ਟੈਂਸਸ ਕਿੰਨੀ ਟਾਈਪ ਦੇ ਹੈਗੇ ਆ, ਕਿਹੜੇ ਟੈਂਸ ਦੇ ਵਿੱਚ ਕੀ ਯੂਜ਼ ਹੁੰਦਾ, ਤਾਂ ਬੱਚੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ, ਸਾਨੂੰ ਗ੍ਰਾਮਰ ਕਰਵਾਈ ਨਹੀਂ ਗਈ ਹੈਗੀ। ਠੀਕ ਹੈ, ਜੋ ਆਇਲਸ ਹੁੰਦੀ ਆ, ਆਇਲਸ ਇੱਕ ਇੰਗਲਿਸ਼ ਤੇ ਡਿਪੈਂਡ ਕਰਦੀ ਆ। ਬੱਚੇ ਨੂੰ ਇੰਗਲਿਸ਼ ਆਉਂਦੀ ਆ, ਉਹ ਟੈਸਟ ਕਲੀਅਰ ਕਰ ਸਕਦਾ ਆ। ਬੱਚੇ ਨੂੰ ਇੰਗਲਿਸ਼ ਨਹੀਂ ਆਉਂਦੀ, ਤੁਹਾਨੂੰ ਸੈਂਟੈਂਸ ਪਤਾ ਹੀ ਨਹੀਂ ਆ, ਬਣਾਉਣਾ ਹੀ ਨਹੀਂ ਆਉਂਦਾ, ਕੋਈ ਪੰਜਾਬੀ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਨਹੀਂ ਕਰਨਾ ਆਉਂਦਾ, ਤੁਸੀਂ ਆਇਲਸ ਕਿਵੇਂ ਕਲੀਅਰ ਕਰੋਗੇ? ਸਾਡਾ ਮੋਟਿਵ ਹੁੰਦਾ ਕਿ ਬੱਚੇ ਨੂੰ ਪਹਿਲਾਂ ਬੇਸਿਕ ਇੰਗਲਿਸ਼ ਸਿਖਾਓ, ਇੰਗਲਿਸ਼ ਆ ਗਈ ਤਾਂ ਤੁਹਾਨੂੰ ਆਇਲਸ ਆ ਗਈ। ਤਾਂ ਉਹ ਚੀਜ਼ ਹੁੰਦੀ ਹੈ, ਗਾਰੰਟੀ ਲਿਖ ਦਿੰਦੇ ਆ, ਬਟ ਇਦਾਂ ਦਾ ਕੁਝ ਨਹੀਂ ਹੈਗਾ ਕਿ ਅਗਰ ਕਿਸੇ ਨੇ ਕਹਿਤਾ ਗਾਰੰਟੀ ਹੈ ਤਾਂ 100%
ਜੀ, ਇਹਦਾ ਦੀ ਬਈ ਉਹ ਤਾਂ ਇਕੱਲੀ ਐਡਵਰਟਾਈਜ਼ਮੈਂਟ ਲਈ।
ਐਡਵਰਟਾਈਜ਼ਮੈਂਟ ਹੁੰਦੀ ਆ, ਹਾਂਜੀ।
ਇਕੱਲੀ ਐਡਵਰਟਾਈਜ਼ਮੈਂਟ।
ਜੀ ਜੀ
ਬਈ ਜਿਹੜੇ ਆਪਾਂ ਪੋਸਟਰ ਦੇਖਦੇ ਨਾ ਵੱਡੇ ਵੱਡੇ ਇੰਸਟੀਚਿਊਟਾਂ ਵਾਲੇ, ਇਹ ਮੰਨ ਕੇ ਚਲੋ ਵਿੱਚ ਵੜ ਕੇ ਬੰਦੇ ਨੂੰ ਪਤਾ ਲੱਗਦਾ ਵੀ ਇਹਦੀ ਸੱਚਾਈ ਕੀ ਹੈ ਨਾ, ਕਿਉਂਕਿ ਇਹ ਲਿਖਿਆ ਹੁੰਦਾ ਵੀ 6.5 ਬੈਂਡ ਦੀ ਸਾਡੀ ਗਾਰੰਟੀ ਆ, ਇੰਨੀ ਗਾਰੰਟੀ ਆ, ਬਾਅਦ ਚੋਂ ਫੀਸ ਫੂਸ ਲੈ ਕੇ ਕੋਈ ਨਹੀਂ ਪੁੱਛਦਾ ਬਈ, ਹਨਾ, ਕਿਉਂਕਿ ਇਹ ਇੱਕ ਐਡਵਰਟਾਈਜ਼ਮੈਂਟ ਦਾ ਕੰਮ ਆ ਵੀ ਉਸ ਤੋਂ ਬਾਅਦ ਆਉਣ ਦੀ ਨਾ ਆਉਣ ਦੀ ਕੋਈ ਗਾਰੰਟੀ ਨਹੀਂ, ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਚੀਜ਼ ਨੂੰ ਕਿਵੇਂ ਸਮਝ ਰਹੇ ਹੋ। ਇੱਕ ਨਾ ਮੈਨੇ ਤੁਸੀਂ ਕਹਿ ਰਹੇ ਸੀਗੇ ਵੀ ਜਿਹੜਾ ਮੰਨ ਕੇ ਚਲੋ ਸਾਡੀ ਫੀਸ ਆ ਵੀ ਉਹ ਵੀ ਬਾਕੀ ਸੈਂਟਰਾਂ ਨਾਲੋਂ ਲਿਮਟਿਡ ਹੀ ਆ, ਵੀ ਜ਼ਿਆਦਾ ਨਹੀਂ ਹੈਗੀ। ਉਹਦੇ ਵਿੱਚ ਕੀ
ਮੇਰੇ ਕੋਲੇ ਨਾ ਐਕਚੁਅਲੀ ਸਿਰਫ ਕੁੜੀਆਂ ਹੀ ਪੜ੍ਹਦੀਆਂ ਨੇ ਇਸ ਟਾਈਮ ਤੇ, ਕੋਈ ਮੁੰਡੇ ਨਹੀਂ ਹੈਗੇ। ਮੁੰਡੇ ਇਹ ਨਹੀਂ ਕਹਿੰਦੇ ਆਪਾਂ ਮੁੰਡਿਆਂ ਨੂੰ ਪੜ੍ਹਾਇਆ ਨਹੀਂ ਆ, ਮੁੰਡੇ ਸੀਗੇ ਜਿਹੜੇ ਸਿਰਫ ਆਇਲਸ ਕਰਦੇ ਸੀ ਆਪਣੇ ਕੋਲੇ। ਹੁਣ ਮੇਰੇ ਕੋਲੇ ਜਿੰਨੇ ਕੋਰਸਸ ਨੇ ਸਾਰੇ ਕੁੜੀਆਂ ਦੇ ਲਈ ਆ, ਜਿੱਦਾਂ ਕਿ ਸਿਲਾਈ ਕਢਾਈ ਦਾ ਕੋਰਸ ਹੋ ਗਿਆ, ਨੇਲਸ ਦਾ ਕੋਰਸ ਹੋ ਗਿਆ ਜਾਂ ਹੋਰ ਕੋਈ ਵੀ ਕੋਰਸ ਹੋ ਗਿਆ। ਤਾਂ ਉਹਨਾਂ ਦੇ ਵਿੱਚ ਕੁੜੀਆਂ ਮੇਰੇ ਕੋਲੇ ਬਹੁਤ ਇਦਾਂ ਦੀਆਂ ਆਉਂਦੀਆਂ ਨੇ ਜਿਹੜੀਆਂ ਬਹੁਤ ਪੂਅਰ ਫੈਮਿਲੀਜ਼ ਤੋਂ, ਮਿਡਲ ਕਲਾਸ ਫੈਮਿਲੀਜ਼ ਤੋਂ ਬਿਲੋਂਗ ਕਰਦੀਆਂ ਨੇ, ਹਨਾ। ਮੈਂ ਖੁਦ ਆਪਦੇ ਸੁਪਨੇ ਤੋੜੇ ਆ, ਮੈਨੂੰ ਪਤਾ ਵੀ ਮੇਰਾ ਪਰਿਵਾਰ ਮਿਡਲ ਕਲਾਸ ਫੈਮਿਲੀ ਤੋਂ ਮੈਂ ਹੈਗੀ ਆ, ਤਾਂ ਬਹੁਤ ਵਾਰ ਇਦਾਂ ਹੁੰਦਾ ਸੀਗਾ ਵੀ ਫੀਸ ਨਹੀਂ ਪੇ ਕਰ ਹੋਣੀ ਇੱਥੇ ਆਪਣੇ ਤੋਂ, ਹਨਾ, ਤੇ ਇਹ ਚੀਜ਼ ਛੱਡ ਦਿਓ।
ਮੈਂ ਪਲੱਸ 2 ਪਾਸ ਆਊਟ ਆ। ਬੜੇ ਬੱਚਿਆਂ ਦੇ ਸੁਪਨੇ ਹੁੰਦੇ ਕਿ ਮੈਂ ਅੱਗੇ ਪੜ੍ਹਾਈ ਕਰਨਾ ਚਾਹੁੰਦੀ ਆ, ਮੈਂ ਬੜਾ ਕੁਝ ਕਰਨਾ, ਹਨਾ? ਤਾਂ ਮੈਂ ਇਹ ਚੀਜ਼ਾਂ ਨੂੰ ਵੇਖ ਕੇ ਅਗਰ ਮੇਰੇ ਕੋਲੇ ਕੋਈ ਕੁੜੀਆਂ ਆਉਂਦੀਆਂ, ਜੀ ਮੈਮ ਅਸੀਂ ਆਹ ਚੀਜ਼ ਕਰਨਾ ਚਾਹੁੰਦੇ ਆ, ਬਟ ਮੇਰੇ ਪਾਪਾ ਦਿਹਾੜੀ ਕਰਦੇ ਨੇ ਜਾਂ ਉਹ ਬੇਰੁਜ਼ਗਾਰ ਨੇ, ਕੋਈ ਜ਼ਿਆਦਾ ਕਮਾਈ ਦਾ ਸਾਧਨ ਨਹੀਂ ਹੈਗਾ, ਤਾਂ ਅਸੀਂ ਕਦੇ ਇਹ ਚੀਜ਼ ਨਹੀਂ ਕਰਦੇ ਵੀ ਤੁਸੀਂ ਫੀਸ ਪੇ ਕਰੋ ਤਾਂ ਸਿੱਖੋ। ਬੱਚਾ ਸਿੱਖਣਾ ਸ਼ੁਰੂ ਕਰ ਦੇਵੇ, ਕੋਈ ਪ੍ਰੋਬਲਮ ਨਹੀਂ ਆ। ਫੀਸ ਬਾਕੀ ਬੱਚਿਆਂ ਨਾਲੋਂ ਹਾਫ ਪੇ ਕਰ ਸਕਦੇ ਆ, ਕੋਈ ਚੱਕਰ ਨਹੀਂ ਆ। ਦੋ ਵਾਰ ਕਰਕੇ ਪੇ ਕਰ ਦਿਓ ਤੁਸੀਂ, ਇੱਕ ਵਾਰ 'ਚ ਨਹੀਂ ਕਰਨੀ। ਜੇ ਅਸੀਂ ਆਇਲਸ ਦੀ 5000 ਫੀਸ ਲੈਂਦੇ ਹਾਂ, ਦੂਜੇ ਬੱਚੇ ਨੂੰ ਕਹਿੰਦੇ ਤੁਸੀਂ 2500 ਦੇ ਦਿਓ, 2000 ਦੇ ਦਿਓ, ਨਹੀਂ ਪੇ ਕਰ ਸਕਦੇ ਤਾਂ। ਜਿੰਨਾ ਕੁ ਵੀ ਤੁਸੀਂ ਕਰ ਸਕਦੇ ਆ, ਤੁਸੀਂ ਆਪਣਾ ਜੋ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤੁਸੀਂ ਉਹ ਕਰੋ। ਤਾਂ ਇਹ ਚੀਜ਼ਾਂ ਸਾਡੇ ਕੋਲ, ਇਸੇ ਕਰਕੇ ਸਿਲਾਈ ਦਾ ਕੋਰਸ ਸ਼ੁਰੂ ਕੀਤਾ ਵੀ ਬੱਚੇ ਕੁੜੀਆਂ ਸਿਲਾਈ ਕਢਾਈ ਦਾ ਸਿੱਖਣਗੀਆਂ ਤੇ ਉਹਦਾ ਬਹੁਤ ਜ਼ਿਆਦਾ ਸਕੋਪ ਆ, ਘਰੇ ਬੈਠੀਆਂ ਕੰਮ ਕਰ ਸਕਦੀਆਂ ਨੇ।
ਜੀ, ਮੰਨ ਕੇ ਚੱਲੋ ਬਈ ਜਿੰਨੇ ਵੀ ਕੁਝ ਵੀ ਹੈ ਵੀ ਕੋਈ ਪੈਸਿਆਂ ਕਰਕੇ ਨਹੀਂ
ਜੀ ਨਹੀਂ, ਬਿਲਕੁਲ ਕੋਈ ਪੈਸੇ ਦਾ ਲਾਲਚ ਨਹੀਂ ਹੈ ਵੀ ਤੁਸੀਂ ਇੰਨੀ ਫੀਸ ਦਓਗੇ ਤਾਂ ਕੁਝ ਸਿੱਖੋਗੇ, ਇਦਾਂ ਦਾ ਕੁਝ ਨਹੀਂ ਹੈ।
ਜੀ, ਓਕੇ, ਠੀਕ ਆ। ਇਹਦੇ ਵਿੱਚ ਵੀ ਬਈ ਇਹ ਗੱਲ ਹੈਗੀ ਆ ਵੀ ਜਿਹੜਾ ਵੀ ਬੰਦਾ ਇੱਥੇ ਆਉਂਦਾ, ਜੇ ਉਹ ਕੋਈ ਪੂਅਰ ਫੈਮਿਲੀ ਤੋਂ ਬਿਲੋਂਗ ਕਰਦਾ ਤਾਂ ਉਹਦੇ ਤੇ ਕੋਈ ਫੋਰਸ ਨਹੀਂ ਕੀਤਾ ਜਾਊਗਾ ਵੀ ਫੀਸ ਹਨਾ ਤੁਹਾਨੂੰ ਦੇਣੀ ਪੈਣੀ ਹੈ ਜਾਂ ਕਿੱਦਾਂ ਦਾ। ਤੇ ਹੁਣ ਤੱਕ ਬਣੇ ਵੀ ਵੀਜ਼ੇ ਬੂਜੇ ਕਿੰਨੇ ਕੁ ਆ ਗਏ, ਕਿਸੇ ਦੇ ਲਵਾਏ ਆ ਵੀ?
ਜੀ, ਵੀਜ਼ਾਸ ਦਾ ਚੱਲ ਰਿਹਾ ਵਾ, ਜਿੱਦਾਂ ਸਟੱਡੀ ਵੀਜ਼ਾ ਦਾ ਹੁਣ ਬਹੁਤ ਘੱਟ ਗਿਆ ਹੋਇਆ ਵਾ, ਵਰਕ ਪਰਮਿਟ ਚੱਲ ਰਿਹਾ ਕੈਨੇਡਾ ਦੇ ਡਿਫਰੈਂਟ ਕੈਟਾਗਰੀਜ਼ ਦੇ ਵਿੱਚ ਹੈਗਾ ਆਪਣੇ ਕੋਲੇ, ਵਰਕ ਪਲੱਸ ਪੀਆਰ ਆ, ਐਗਰੀਕਲਚਰ ਕੈਟਾਗਰੀ ਆ, ਕੰਸਟਰਕਸ਼ਨ ਲਾਈਨ ਦੇ ਵਿੱਚ ਹੁੰਦੇ ਆ, ਹੋਟਲ ਲਾਈਨ ਦੇ ਵਿੱਚ ਆ। ਤਾਂ ਉਹ ਡਿਪੈਂਡ ਕਰਦਾ, ਆਪਾਂ ਬੱਚੇ ਨੂੰ ਫੇਕ ਹੋਪਸ ਨਹੀਂ ਦਿੰਦੇ ਹੈਗੇ ਵੀ ਅਸੀਂ ਇਦਾਂ ਕਰ ਦਵਾਂਗੇ ਤੁਹਾਡਾ ਇਦਾਂ। ਫਾਈਲ ਚੈੱਕ ਹੋਊਗੀ, ਅਗਰ ਉਹਨਾਂ ਦੀ ਐਲੀਜੀਬਿਲਿਟੀ ਬਣਦੀ ਆ ਤਾਂ ਆਪਾਂ ਦੱਸਾਂਗੇ, ਅਗਰ ਨਹੀਂ ਬਣਦੀ ਹੈਗੀ ਤਾਂ ਆਪਾਂ ਕਿਸੇ ਦਾ ਟਾਈਮ ਵੇਸਟ ਨਹੀਂ ਕਰਾਂਗੇ।
ਟਾਈਮ ਵੇਸਟ ਨਹੀਂ ਠੀਕ ਹੈ।
ਜੀ, ਬਿਲਕੁਲ।
ਤੇ ਇਹਦੇ ਵਿੱਚ ਇਹ ਵੀ ਚੱਕਰ ਆ ਵੀ ਕਈ ਕੀ ਕਰਦੇ ਆ ਵੀ ਪੈਸੇ ਲੈ ਲੈਂਦੇ ਵੀ ਤੁਹਾਡਾ ਲੱਗ ਜੂਗਾ, ਬਾਅਦ ਚੋਂ 1.5-2 ਮਹੀਨੇ ਵੇਟ ਕਰਾਈ ਕਹਿੰਦੇ ਵੀ ਲੱਗ ਨਹੀਂ ਰਿਹਾ ਜਾਂ ਇੱਦਾਂ ਵੀ, ਹਨਾ?
ਜੀ, ਇਹ ਹੁੰਦਾ ਆ ਚੀਜ਼ਾਂ। ਮੰਨ ਲਓ ਵੀ ਜਿਵੇਂ ਹੁਣ ਨੈਨੀ ਦੇ ਕੋਰਸਸ ਚੱਲਦੇ ਆ, ਉਹਦੇ ਵਿੱਚ ਕੀ ਆ, ਫਾਈਲ ਵਨ ਟਾਈਮ ਹੀ ਲੱਗਣੀ ਆ। ਜਨਵਰੀ ਦੇ ਵਿੱਚ ਹੀ ਇਹਨਾਂ ਦੀਆਂ ਫਾਈਲ ਸਬਮਿਟ ਹੋਣੀਆਂ ਸਟਾਰਟ ਹੁੰਦੀਆਂ ਨੇ। ਇਹ ਸਟੱਡੀ ਵੀਜ਼ੇ ਵਾਂਗੂ ਨਹੀਂ ਹੈਗਾ ਵੀ ਆਪਾਂ ਜਨਵਰੀ 'ਚ ਫਾਈਲ ਲਾ ਲਈ, ਮਈ ਇਨਟੇਕ ਲਾ ਲਿਆ, ਸਤੰਬਰ ਇਨਟੇਕ ਲਾ ਲਿਆ। ਇਹਦੇ ਵਿੱਚ ਉਹਨਾਂ ਨੇ ਲਿਮਿਟਿਡ ਸੀਟਸ ਹੀ ਦੇਣੀਆਂ ਨੇ ਆਪਾਂ ਨੂੰ, ਤੇ ਉਹ ਲਿਮਿਟਿਡ ਸੀਟਸ ਜਨਵਰੀ ਦੇ ਸਟਾਰਟਿੰਗ ਦੇ ਵਿੱਚ ਹੀ ਓਪਨ ਹੁੰਦੀਆਂ ਨੇ ਤੇ ਨਾਲ ਦੇ ਨਾਲ ਕਲੋਜ਼ ਹੋ ਜਾਂਦੀਆਂ ਨੇ ਵਿਦਇਨ ਵੀਕ, ਹਨਾ? ਤੇ ਹੁਣ ਆਪਾਂ ਕਿਸੇ ਦੀ ਫਾਈਲ ਫੜ ਲਈਏ ਵੀ ਅਸੀਂ ਇਹ ਚੀਜ਼ ਕਰਾਂਗੇ, ਉਹਦੇ ਤੋਂ ਬਾਅਦ ਇਹਦਾ ਪ੍ਰੋਸੈਸਿੰਗ ਟਾਈਮ ਵੀ ਬਹੁਤ ਲੰਬਾ ਆ, ਹਨਾ? ਉਹਦੇ ਵਿੱਚ ਉਹ ਅੱਗੇ ਵਾਲੇ ਨੂੰ ਅੰਡਰਸਟੈਂਡ ਕਰਨ ਦੀ ਜ਼ਰੂਰਤ ਆ ਵੀ ਇਸ ਚੀਜ਼ ਦੇ ਵਿੱਚ ਪ੍ਰੋਸੈਸਿੰਗ ਟਾਈਮ ਲੌਂਗ ਆ ਤੇ ਤੁਹਾਨੂੰ ਵੇਟ ਕਰਨੀ ਪਊਗੀ। ਕਈ ਵਾਰ ਕੀ ਹੁੰਦਾ ਕਿ ਲੋਕ ਕਹਿੰਦੇ ਫਾਈਲ ਦਾ ਪ੍ਰੋਸੈਸ ਸ਼ੁਰੂ ਕਰ ਦਿਓ, ਉਹ ਇੱਕ ਮਹੀਨਾ ਦੇਖਦੇ, 2 ਮਹੀਨਾ ਦੇਖਦੇ, ਫਿਰ ਕਹਿੰਦੇ ਜੀ ਕੁਝ ਬਣ ਨਹੀਂ ਰਿਹਾ, ਅਸੀਂ ਨਹੀਂ ਕੰਮ ਕਰਵਾਉਣਾ। ਹੁਣ ਜਦੋਂ ਐਮਬੈਸੀ ਵੱਲੋਂ ਹੀ ਉਹਦਾ ਪ੍ਰੋਸੈਸ ਲੰਬਾ ਆ ਤਾਂ ਉਹਦੇ 'ਚ ਅਸੀਂ ਕੁਝ ਨਹੀਂ ਕਰ ਸਕਦੇ ਨਾ। ਤੇ ਜਿਹੜੀਆਂ ਚੀਜ਼ਾਂ ਸਾਡੇ ਹੱਥ 'ਚ ਹੈਗੀਆਂ ਨੇ ਉਹ ਅਸੀਂ 100% ਕਰਦੇ ਹਾਂ।
ਜੀ, ਮੰਨ ਕੇ ਚੱਲੋ ਵੀ ਕੋਈ ਬੰਦਾ ਐਮਬੈਸੀ ਤੋਂ ਪਾਸੇ ਹਟ ਕੇ ਇਹ ਬੰਦਾ ਦਾਅਵਾ ਨਹੀਂ ਕਰ ਸਕਦਾ ਮੈਂ ਤੁਹਾਡਾ ਵੀਜ਼ਾ ਲਵਾ ਦੂੰਗਾ।
ਜੀ, ਕਿਉਂਕਿ ਜਿਹੜੇ ਰੂਲਸ ਨੇ ਉਹ ਸਾਰਿਆਂ ਲਈ ਸੇਮ ਨੇ।
ਜੇ ਐਮਬੈਸੀ ਮਨਾ ਕਰ ਰਹੀ ਹੈ ਤੁਹਾਡਾ ਵੀਜ਼ਾ ਨਹੀਂ ਲੱਗੂ, ਜੇ ਕੋਈ ਬੰਦਾ ਇਹ ਦਾਅਵਾ ਕਰ ਨਹੀਂ ਸਕਦਾ ਵੀ ਮੈਂ ਲਵਾ ਦੂੰਗਾ।
ਬਿਲਕੁਲ ਜੀ, ਕਿਉਂਕਿ ਜੋ ਰੂਲਸ ਐਮਬੈਸੀ ਨੇ ਕੱਢ ਦਿੱਤੇ ਵਿਜ਼ਟਰ ਵੀਜ਼ਾ ਲਈ, ਉਹ ਸਾਡੇ ਲਈ ਵੀ ਉਹੀ ਨੇ, ਬਾਕੀਆਂ ਦੇ ਲਈ ਵੀ ਉਹੀ ਨੇ।
ਸਾਰਿਆਂ ਲਈ ਉਹੀ।
ਜੀ, ਬਿਲਕੁਲ।
ਜੀ, ਇੱਕੋ ਇੱਕੋ ਰੂਲ ਆ ਬਾਈ, ਉਸੇ ਰੂਲ ਤੇ ਡਿਪੈਂਡ ਕਰਦਾ। ਹੋ ਸਕਦਾ ਕੋਈ ਮੰਨ ਕੇ ਚੱਲੋ ਕੋਈ ਸਕਿੱਲ ਹੋਵੇ, ਥੋੜਾ ਬਹੁਤਾ ਪਹਿਲਾਂ ਲੱਗ ਜੇ, ਪਰ ਐ ਨਹੀਂਗਾ ਵੀ
ਉਹਦੇ ਚ ਡਾਕੂਮੈਂਟੇਸ਼ਨ ਹੁੰਦੀ ਹੈ, ਜੋ ਐਮਬੈਸੀ ਦੀ ਰਿਕੁਆਇਰਮੈਂਟ ਹੈ ਵੀ ਸਾਨੂੰ ਆਹ ਡਾਕੂਮੈਂਟ ਪੂਰੇ ਕਰਕੇ ਦਿਓ, ਉਹ ਡਾਕੂਮੈਂਟਸ ਪੂਰੇ ਕਰਨੇ ਹੁੰਦੇ ਆ ਅਸੀਂ। ਨਾਲ ਦੀ ਨਾਲ ਅਗਰ ਉਹ ਕੋਈ ਅਪਡੇਟ ਮੰਗਦੇ ਆ ਤਾਂ ਅਸੀਂ ਉਹਨਾਂ ਨੂੰ ਅਪਡੇਟ ਦੇਣੀ ਆ ਉਸ ਚੀਜ਼ ਦੀ, ਹਨਾ? ਔਰ ਅਗਰ ਅਸੀਂ ਡਾਕੂਮੈਂਟਸ ਪੂਰੇ ਨਹੀਂ ਕਰ ਰਹੇ, ਫੇਕ ਡਾਕੂਮੈਂਟਸ ਬਣਾ ਕੇ ਲਾ ਰਹੇ ਹਾਂ, ਤਾਂ ਆਬਵੀਅਸਲੀ ਪ੍ਰੋਬਲਮ ਆਊਗੀ।
ਉਹਦੀ ਪ੍ਰੋਬਲਮ।
ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਬਾਈ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਤੇ ਬਾਕੀ ਕੋਈ ਵੀ ਕਿਸੇ ਵੀ ਚੀਜ਼ ਰਿਲੇਟਡ ਤੁਹਾਨੂੰ ਕੁਐਰੀ ਚਾਹੀਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਲਿਓ। ਕੋਈ ਵੀ ਕੋਰਸ ਕਰਨਾ, ਜਿਹੜੇ ਇਹਨਾਂ ਨੇ ਦੱਸੇ ਆ, ਸਾਰੇ ਕੋਰਸ ਤੁਹਾਨੂੰ ਇੱਕੋ ਛੱਤ ਥੱਲੇ ਮਿਲਣਗੇ ਤੇ ਜਾਇਜ਼ ਰੇਟ ਦੇ ਵਿੱਚ ਮਿਲਣਗੇ। ਬਾਕੀ ਇਹ ਵੀ ਨਹੀਂਗਾ ਵੀ ਜਿੰਨੇ ਰੁਪਈਏ ਗਏ ਓਨੇ ਹੀ ਦੇਣੇ ਪੈਣਗੇ। ਬਾਕੀ ਇਹ ਗੱਲ ਨਹੀਂ ਹੈਗੀ ਵੀ ਤੁਸੀਂ ਮੰਨ ਕੇ ਚੱਲੋ ਚੰਗੇ ਘਰੋਂ ਆ, ਇੱਥੇ ਕਹੀ ਜਾਓ ਅਸੀਂ ਗਰੀਬ ਆ ਨਾ, ਉਹ ਨਹੀਂਗਾ ਵੀ ਜਿਹੜਾ ਵਾਕਈ ਗਰੀਬ ਆ, ਸੱਚੀ ਗਰੀਬ ਆ ਨਾ, ਜਿਹੜੇ ਮੰਨ ਕੇ ਚੱਲੋ ਫੀਸ ਨਹੀਂ ਪੇ ਕਰ ਸਕਦੇ, ਉਹਨਾਂ ਤੋਂ ਕੋਈ ਲਿਮਟਿਡ ਜਿਹੀ ਫੀਸ ਲਈ ਜਾਊਗੀ। ਵੀ ਇਦਾਂ ਨਹੀਂਗਾ ਬਈ ਮੰਨ ਕੇ ਚੱਲੋ ਵੀ 5000 6000 ਕਹਤਾ ਵੀ ਓਨਾ ਹੀ ਲੈਣਾ, ਤੇ ਉਸ ਹਿਸਾਬ ਨਾਲ ਐਡਜਸਟਮੈਂਟ ਹੋ ਜੂਗੀ, ਹਨਾ। ਤੇ ਬਾਕੀ ਕੋਈ ਵੀ ਕੋਰਸ ਕਰਨਾ, ਪਰ ਇਹ ਕਿੰਨੇ ਟਾਈਮ ਦੇ ਵਿੱਚ ਬਈ ਕੋਰਸ ਕਲੀਅਰ ਹੋ ਜਾਂਦਾ,
ਇਹ ਦੇਖੋ, ਕਈ ਵਾਰ ਕੀ ਹੁੰਦਾ ਨਾ ਕਿ ਬੱਚਾ ਬਹੁਤ ਜ਼ਿਆਦਾ ਸ਼ਾਰਪ ਮਾਈਂਡ ਆਪਾਂ ਕਹਿ ਦਿੰਦੇ ਆ, ਬਹੁਤ ਛੇਤੀ ਚੀਜ਼ਾਂ ਨੂੰ ਗ੍ਰੈਸਪ ਕਰਦਾ, ਸਿੱਖ ਲੈਂਦਾ ਬਹੁਤ ਛੇਤੀ। ਤਾਂ ਸਿਲਾਈ ਦਾ ਕੋਰਸ ਤਾਂ ਇਦਾਂ ਹੈ ਵੀ ਤੁਸੀਂ ਜਿੰਨਾ ਮਰਜ਼ੀ ਸਮਾਂ ਲਾਈ ਚਲੋ, ਇਹਦੇ ਵਿੱਚ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲ ਹੀ ਜਾਣਾ ਤੁਹਾਨੂੰ, ਹਨਾ। ਬਟ ਇਹ ਵੀ ਜਿਹੜੇ ਬੇਸਿਕ ਆ, ਸਟਿਚਿੰਗ ਕਰਨੀ ਬੱਚਿਆਂ ਨੂੰ, ਸੂਟ ਸਿਲਾਈ ਕਰਨੇ, ਕਟਿੰਗ ਕਰਨੀ, ਉਹ 1 ਮਹੀਨੇ ਦੇ ਵਿੱਚ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਬੱਚਾ ਸਿੱਖ ਜੇ।
ਇੱਕ ਮਹੀਨੇ ਦੇ ਵਿੱਚ?
ਹਾਂਜੀ, 1 ਮਹੀਨੇ 'ਚ, 1 ਮਹੀਨਾ, 2 ਮਹੀਨੇ, 3 ਮਹੀਨੇ ਬੱਚੇ ਲਾ ਲੈਂਦੇ ਆ ਕਿ ਸਾਨੂੰ ਹਰ ਇੱਕ ਤਰ੍ਹਾਂ ਦੀਆਂ ਡਰੈਸਸ, ਲਹਿੰਗੇ ਬਣਾਉਣੇ ਆ ਜਾਂ ਹੋਰ, ਹਨਾ, ਡਿਜ਼ਾਈਨਰ ਸੂਟ ਬਣਾਉਣੇ ਆ, ਤਾਂ ਉਹਦੇ ਲਈ 3 ਮਹੀਨੇ ਲੱਗ ਜਾਂਦੇ ਆ।
ਜੀ, ਤੁਹਾਡੇ ਕੋਲ ਜਿਹੜੇ ਵੀ ਆਹ ਮੰਨ ਕੇ ਚਲੋ ਕੱਪੜੇ ਦਾ ਸਿਖਾਉਣ ਵਾਲੇ ਹੈਗੇ ਆ ਵੀ ਵਧੀਆ ਚੰਗੇ?
ਬਿਲਕੁਲ ਜੀ, ਬਿਲਕੁਲ। ਸਾਡੇ ਕੋਲੇ ਕਾਰੀਗਰ ਰੱਖੇ ਹੋਏ ਨੇ, ਮੁਸਲਮਾਨ ਹੈਗੇ ਨੇ, ਟੇਲਰ ਮਾਸਟਰ ਹੈਗੇ ਨੇ, ਕਢਾਈ ਲਈ ਵੀ ਸਾਡੇ ਕੋਲ ਕਾਰੀਗਰ ਹੈਗੇ ਨੇ। ਕਿਸੇ ਤਰ੍ਹਾਂ ਦੀ ਕਢਾਈ ਕਰਾਉਣੀ ਆ, ਕੋਈ ਸੂਟ ਰੈਡੀ ਕਰਵਾਉਣੇ ਆ, ਸਿੱਖਣੇ ਆ ਬੱਚਿਆਂ ਨੇ ਕਿਸੇ ਵੀ ਤਰ੍ਹਾਂ ਦੇ, ਉਹ ਸਾਰਾ ਕੁਝ ਅਵੇਲੇਬਲ ਹੈ।
ਜੀ, ਲਓ ਜੀ, ਹੁਣ ਤੁਹਾਨੂੰ ਵੀ ਵੱਡੇ ਵੱਡੇ ਕਿਸੇ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂਗੀ, ਤੁਸੀਂ ਜਗਰਾਉਂ ਦੇ ਵਿੱਚ ਆਓ। ਜਗਰਾਉਂ ਦੇ ਵਿੱਚ ਤੁਸੀਂ ਗਰੇਵਾਲ ਮਾਰਕੀਟ ਹੈ ਜੀ?
ਹਾਂਜੀ, ਗਰੇਵਾਲ।
ਗਰੇਵਾਲ ਮਾਰਕੀਟ ਦੇ ਵਿੱਚ ਇਹਨਾਂ ਦੀ ਦਾ ਲਰਨਿੰਗ ਵਿਲਾ ਨਾਮ ਤੇ ਹੈਗੀ ਆ ਬਾਈ। ਆਈਲੈਟਸ ਵੀ ਕਰਾਉਂਦੇ ਆ, ਹੋਰ ਵੀ ਕਈ ਕੋਰਸ ਆ, ਵੀਜ਼ੇ ਵੀ ਲਵਾ ਦਿੰਦੇ, ਸਾਰਾ ਕੁਝ ਤੁਹਾਨੂੰ ਇੱਕੋ ਛੱਤ ਦੇ ਵਿੱਚ। ਮੈਂ ਵਾਰ-ਵਾਰ ਕਹਿ ਰਿਹਾ ਵੀ ਸਾਰਾ ਕੁਝ ਤੁਹਾਨੂੰ ਇੱਕੋ ਛੱਤ ਦੇ ਥੱਲੇ ਮਿਲ ਜਾਣਾ ਤੇ ਮਿਲ ਵੀ ਪੂਰਾ, ਆਏਂ ਨਹੀਂਗਾ ਵੀ ਚੱਲਦਾ ਫਿਰਦਾ, ਪੂਰਾ ਭਰੋਸੇਮੰਦ ਕੰਮ, ਹਰੇਕ ਚੀਜ਼ ਦੀ ਗਾਰੰਟੀ ਕਹਿ ਲਈਏ ਨਾ ਵੀ ਮੰਨ ਕੇ ਚੱਲੋ ਕੰਮ ਸਿਖਾਉਣ ਦੀ ਫੁੱਲ ਗਾਰੰਟੀ ਹੋਊਗੀ ਵੀ ਕੰਮ ਸਿਖਾਉਣ ਵੱਲੋਂ ਤੁਹਾਨੂੰ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਇਹ ਚੀਜ਼ ਨੂੰ ਕਿਵੇਂ ਸਿੱਖਦੇ ਹੋ ਨਾ ਜੀ। ਬਾਕੀ ਸ਼ੇਅਰ ਕਰ ਦਿਓ ਤੇ ਕੰਟੈਕਟ ਨੰਬਰ ਦੱਸ ਦਿਓ।
ਆਪਣਾ ਨੰਬਰ ਹੈਗਾ 9914815222।
ਜੀ ਜੀ ਜੀ
ਇਹ ਆਫਿਸ ਦਾ ਨੰਬਰ ਹੈਗਾ, ਤੁਸੀਂ ਕਿਸੇ ਵੀ ਟਾਈਮ 9 to 5 o'clock ਦੇ ਵਿੱਚ ਕਦੇ ਵੀ ਕਾਲ ਮੈਸੇਜ ਕਰ ਸਕਦੇ
ਹੋ। ਜੀ, ਬਈ ਇਹ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ, thank you.